ਹੈਲੋ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਇੱਕ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਤਾਂ ਦੋਸਤੋ, ਇਹ ਜੋ ਘਟਨਾ ਹੈ, ਇਹ ਸਾਡੇ ਘਰ ਦੇ ਬੂਹੇ ਅੱਗੇ ਹੀ ਹੋਈ। ਸਾਡੇ ਘਰ ਦੇ ਬੂਹੇ ਅੱਗੇ ਹੀ ਮੀਟਰ ਬਾਕਸ ਲੱਗਿਆ ਹੋਇਆ ਹੈ। ਜਦ ਇਹ ਘਟਨਾ ਵਾਪਰੀ ਤਾਂ ਉਦੋਂ ਸ਼ਾਮ ਦਾ ਸਮਾਂ ਸੀ। ਸਾਨੂੰ ਕੁਛ ਵੀ ਨਹੀਂ ਪਤਾ ਸੀ ਕਿ ਬਾਹਰ ਕੀ ਹੋ ਰਿਹਾ ਹੈ। ਅਸੀਂ ਆਪਣੇ ਘਰ ਵਿੱਚ ਕੰਮ ਕਰ ਰਹੇ ਸੀ ਤਾਂ ਤੁਰੰਤ ਸਾਨੂੰ ਆਵਾਜ਼ਾਂ ਸੁਣਾਈ ਦੇਣ ਲੱਗੀਆਂ ਕਿ ਅੱਗ ਲੱਗ ਗਈ, ਅੱਗ ਲੱਗ ਗਈ। ਅਸੀਂ ਸੋਚਿਆ ਪਤਾ ਨਹੀਂ ਕਿੱਥੇ ਅੱਗ ਲੱਗ ਗਈ। ਸਾਡੇ ਘਰ ਦਾ ਇੱਕ ਹੋਰ ਗੇਟ ਹੈ, ਅਸੀਂ ਉੱਧਰ ਦੇਖਣ ਗਏ, ਲੇਕਿਨ ਸਾਨੂੰ ਉੱਧਰ ਕੁਛ ਨਹੀਂ ਦਿਖਾਈ ਦਿੱਤਾ। ਫਿਰ ਅਸੀਂ ਆਸ-ਪਾਸ ਦੇਖਿਆ ਅਤੇ ਸਾਨੂੰ ਉੱਧਰ ਵੀ ਕੁਛ ਨਹੀਂ ਦਿਖਾਈ ਦਿੱਤਾ। ਫਿਰ ਅਸੀਂ ਇਸ ਪਾਸੇ ਆਏ ਜਿੱਧਰ ਕਿ ਸਾਡਾ ਮੀਟਰ ਬਾਕਸ ਲੱਗਿਆ ਹੋਇਆ ਹੈ। ਤਾਂ ਜਦ ਅਸੀਂ ਇੱਥੇ ਦੇਖਿਆ ਤਾਂ ਇੱਥੇ ਕਾਫੀ ਅੱਗ ਲੱਗੀ ਹੋਈ ਸੀ। ਤਾਂ ਅਸੀਂ ਮੁੜ ਘਰ ਨੂੰ ਵਾਪਸ ਗਏ ਅਤੇ ਘਰੋਂ ਜੋ ਸਾਡੇ ਤੋਂ ਸਰਿਆ ਉਹ ਅਸੀਂ ਲੈ ਕੇ ਆਏ। ਪਾਣੀ ਦੀਆਂ ਬਾਲਟੀਆਂ ਅਸੀਂ ਇਸ 'ਤੇ ਪਾਈਆਂ ਤਾਂ ਇਸ ਨਾਲ ਅੱਗ ਬੁਝ ਗਈ। ਰੱਬ ਦਾ ਸ਼ੁਕਰ ਹੈ ਕਿ ਉਸ ਟਾਈਮ ਕੋਈ ਹਵਾ ਨਹੀਂ ਵਗ ਰਹੀ ਸੀ। ਅਗਰ ਹਵਾ ਵਗ ਰਹੀ ਹੁੰਦੀ ਤਾਂ ਇਸ ਅੱਗ ਨੇ ਭਿਆਨਕ ਰੂਪ ਧਾਰਨ ਕਰ ਲੈਣਾ ਸੀ। ਰੱਬ ਦਾ ਸ਼ੁਕਰ ਹੈ ਕਿ ਸਮਾਂ ਰਹਿੰਦੇ ਸਾਨੂੰ ਪਤਾ ਲੱਗ ਗਿਆ ਅਤੇ ਅਸੀਂ ਇਹ ਅੱਗ ਬੁਝਾ ਲਈ। ਇੱਥੇ ਰਹਿੰਦੇ ਸਾਰੇ ਘਰਾਂ ਨੇ ਆਪਣੇ ਘਰੋਂ ਘਰੀ ਪਾਣੀ ਲਿਆਂਦਾ ਅਤੇ ਇਸ ਅੱਗ ਨੂੰ ਬੁਝਾਇਆ। ਤਾਂ ਦੋਸਤੋ, ਤੁਸੀਂ ਵੀ ਆਪਣੇ ਘਰ ਦੇ ਆਸ-ਪਾਸ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਕਿ ਕਿਤੇ ਤੁਹਾਡੇ ਘਰ ਦੇ ਨੇੜੇ ਮੀਟਰ ਬਾਕਸ ਤਾਂ ਨਹੀਂ ਹੈ। ਅਗਰ ਹੈ ਤਾਂ ਬਾਹਰ ਗੇੜਾ ਜ਼ਰੂਰ ਮਾਰਦੇ ਰਿਹਾ ਕਰੋ। ਤਾਂ ਇੱਥੇ ਅਸੀਂ ਸਮੇਂ ਰਹਿੰਦੇ ਅੱਗ ਤਾਂ ਬੁਝਾ ਲਈ, ਲੇਕਿਨ ਫਿਰ ਵੀ ਮਨ ਵਿੱਚ ਡਰ ਬੈ ਬੈਠ ਗਿਆ ਕਿ ਕਿਤੇ ਫਿਰ ਤੋਂ ਨਾ ਇਹ ਹਾਦਸਾ ਵਾਪਰ ਜਾਵੇ। ਲੇਕਿਨ ਰੱਬ ਦਾ ਸ਼ੁਕਰ ਹੈ ਕਿ ਸਾਡੇ ਘਰ ਦੇ ਆਸ-ਪਾਸ ਜੋ ਵੀ ਘਰ ਸਨ, ਸਭ ਦੀ ਫਸਲ ਵਧੀਆ ਤਰੀਕੇ ਨਾਲ ਵੱਢੀ ਗਈ ਅਤੇ ਅਸੀਂ ਆਸ ਕਰਦੇ ਹਾਂ ਕਿ ਸਾਰੇ ਕਿਸਾਨਾਂ ਦੀ ਫਸਲ ਵਧੀਆ ਤਰੀਕੇ ਨਾਲ ਵੱਢੀ ਗਈ ਹੋਵੇ। ਤਾਂ ਦੋਸਤੋ, ਤੁਸੀਂ ਵੀ ਆਪਣੇ ਘਰਾਂ ਦੇ ਆਸ-ਪਾਸ ਧਿਆਨ ਰੱਖਿਆ ਕਰੋ ਅਤੇ ਇਹੋ ਜਿਹੀ ਘਟਨਾ ਹੋਣ ਤੋਂ ਬਚਾ ਹੀ ਰੱਖਿਆ ਕਰੋ। ਤਾਂ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਸ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਵੀਡੀਓ ਦੇਖਣ ਲਈ ਬਹੁਤ ਬਹੁਤ।